ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ 2027 ਦੇ ਵਿੱਚ ਕਿਹੜੀ ਪਾਰਟੀ ਜਿਹੜੀ ਹੈ ਪੰਜਾਬ ਤੋਂ ਲੀਡ ਕਰੇਗੀ। ਬਹੁਤ ਵੱਡਾ ਮੁੱਦਾ ਛਿੜਿਆ ਹੋਇਆ ਹੈ। ਹਰ ਪਾਸੇ ਇਹ ਸੋਚਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਕਿਹੜੀ ਪਾਰਟੀ ਵੱਲੋਂ ਜਿੱਤੀਆਂ ਜਾ ਸਕਦੀਆਂ ਨੇ। ਹਾਲਾਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਈ 2022 ਦੇ ਵਿੱਚ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡੇ ਵੱਡੇ ਵਾਅਦੇ ਕਰਦੇ ਨਜ਼ਰ ਆਏ, ਵੱਡੀਆਂ ਵੱਡੀਆਂ ਗੱਲਾਂ ਕਰਦੇ ਨਜ਼ਰ ਆਏ, ਲੇਕਿਨ ਉਹਨਾਂ ਵਾਅਦਿਆਂ ਦੇ ਉੱਤੇ ਕੋਈ ਜ਼ਿਆਦਾ ਖਾਸ ਖਰੇ ਨਹੀਂ ਉਤਰਿਆ ਗਿਆ। ਕੁਝ ਲੋਕਾਂ ਵੱਲੋਂ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨਕਾਰਿਆ ਗਿਆ ਤੇ ਕੁਝ ਵੱਲੋਂ ਸਲਾਹਿਆ ਵੀ ਗਿਆ। ਜੇਕਰ ਗੱਲ ਕਰੀਏ, ਜਿੱਥੇ ਆਮ ਆਦਮੀ ਪਾਰਟੀ ਨੇ ਇਹ ਗੱਲ ਕਹੀ 2022 ਦੇ ਵਿੱਚ ਕਿ ਅਸੀਂ ਆਮ ਲੋਕਾਂ ਵਾਂਗ ਜਿਹੜਾ ਹੈ ਨਾ ਹੀ ਕਾਰਾਂ ਲੈ ਕੇ ਤੁਰਾਂਗੇ, ਨਾ ਹੀ ਅਸੀਂ ਕਾਰਾਂ ਦਾ ਕੋਈ ਐਡਾ ਵੱਡਾ ਕਾਫਲਾ ਲੈ ਕੇ ਤੁਰਾਂਗੇ ਜਿੱਥੇ ਪੰਜਾਬ ਦੇ ਲੋਕਾਂ ਨੂੰ ਲੱਗੇ ਕਿ ਕੋਈ ਖਾਸ ਲੋਕ ਲੰਘ ਰਹੇ ਨੇ, ਲੇਕਿਨ ਅਜਿਹਾ ਕੁਛ ਵੀ ਦਿਖਾਈ ਨਹੀਂ ਦਿੱਤਾ। ਖਾਸ ਖਾਸ ਹੀ ਬਣ ਕੇ ਰਹਿ ਗਏ, ਆਮ ਲੋਕ ਸਗੋਂ ਖਾਸ ਬਣ ਗਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਕਿ ਇਹਨਾਂ ਗੱਲਾਂ ਤੇ ਖਰੇ ਨਹੀਂ ਉਤਰੇ, ਤਾਂ ਉਸੇ ਤਰ੍ਹਾਂ ਪੰਜਾਬ ਦੇ ਵਿੱਚ ਕੋਈ ਆਉਣ ਵਾਲੀ 2027 ਦੇ ਵਿੱਚ ਰਿਪੀਟ ਵੀ ਨਹੀਂ ਹੁੰਦੀ ਦਿਖਾਈ ਦੇ ਰਹੀ ਸਰਕਾਰ, ਕਿਉਂਕਿ ਲੋਕਾਂ ਵੱਲੋਂ ਜਿਹੜਾ ਹੈ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਨਕਾਰਿਆ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ। ਦੂਸਰੀ ਗੱਲ ਕਰ ਲੈਂਦੇ ਹਾਂ Congress ਪਾਰਟੀ ਦੀ। Congress ਪਾਰਟੀ ਦਾ ਕਾਫੀ ਦੇਰ ਹੱਲਾ ਬੋਲਦਾ ਰਿਹਾ ਹੈ, ਦਿੱਲੀ ਵਿੱਚ ਵੀ ਸਰਕਾਰ ਹੈ। Congress ਕਿਸੇ ਟਾਈਮ ਪੰਜਾਬ ਦੇ ਵਿੱਚ ਇੱਕ ਬਹੁਤ ਵਾਹ ਵਾਹ ਤੇ ਵੀ ਰਹੀ ਹੈ, ਸਲਾਹੀ ਵੀ ਜਾ ਰਹੀ ਸੀ, ਲੇਕਿਨ ਜਿਸ ਤਰੀਕੇ Congress ਦੇ ਵਿੱਚ ਵੀ ਧੜੇਬੰਦੀਆਂ ਬਣੀਆਂ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਣ, ਚਾਹੇ ਉਹ ਕਹਿ ਲਈਏ ਸੁਖਪਾਲ ਸਿੰਘ ਖਹਿਰਾ ਹੋਣ, ਚਾਹੇ ਆਪਾਂ ਗੱਲ ਕਰ ਲਈਏ ਰਾਜਾ ਵੜਿੰਗ ਹੋਣ, ਤੇ ਚਾਹੇ ਆਪਾਂ ਭਾਰਤ ਭੂਸ਼ਣ ਦੀ ਗੱਲ ਕਰੀਏ। ਆਪਾਂ ਜਦੋਂ ਲੁਧਿਆਣਾ ਜਿਮਨੀ ਚੋਣਾਂ ਦੇ ਟਾਈਮ ਵੀ ਵੇਖਿਆ ਕਿ ਕੁਛ ਹੋਇਆ ਲੁਧਿਆਣਾ ਦੇ ਵਿੱਚ, ਤਾਂ ਕਿਤੇ ਨਾ ਕਿਤੇ ਇਹਨਾਂ ਦੀਆਂ ਆਪਣੇ ਧੜੇਬੰਦੀਆਂ ਵੀ Congress ਪਾਰਟੀ ਨੂੰ ਡਾਵਾਂਡੋਲ ਬਣਾ ਰਹੀਆਂ ਨੇ, ਕਿਉਂਕਿ ਜੱਗ ਜ਼ਾਹਿਰ ਹੋ ਗਿਆ, ਇੱਕ ਸਟੇਜ ਤੇ ਨਹੀਂ ਦੇਖੇ ਜਾ ਰਹੇ, ਜਿੱਥੇ Congress ਪਾਰਟੀ ਵੀ ਕਿਤੇ ਨਾ ਕਿਤੇ ਡਾਵਾਂਡੋਲ ਦਿਖਾਈ ਦੇ ਰਹੀ ਹੈ। ਤੀਸਰੀ ਗੱਲ ਕਰਦੇ ਹਾਂ ਜੀ ਸ਼੍ਰੋਮਣੀ Akali Dal ਦੀ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਜਾਂ ਫਿਰ ਸ਼੍ਰੋਮਣੀ Akali Dal ਦੇ ਨਵੇਂ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਦੀ, ਜਿਨ੍ਹਾਂ ਨੇ ਪੁਨਰ ਸੁਰਜੀਤ ਦਾ ਨਾਮ ਹੀ ਦੇ ਦਿੱਤਾ ਆਪਦੀ ਪਾਰਟੀ ਨੂੰ, ਜਿੱਥੇ ਪੰਜਾਬ ਦੇ ਵਿੱਚ ਧੜੇਬੰਦੀ ਕਿਤੇ ਨਾ ਕਿਤੇ ਸ਼੍ਰੋਮਣੀ Akali Dal ਦੇ ਵਿੱਚ ਵੀ ਬਣ ਗਈ ਹੈ। ਦੋ ਧੜੇ ਬਣ ਗਏ, ਇੱਕ ਸੁਖਬੀਰ ਸਿੰਘ ਬਾਦਲ ਦਾ ਹੋ ਗਿਆ, ਦੂਸਰਾ ਹੋ ਗਿਆ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਵੱਲੋਂ ਕਦੇ ਵੀ ਨਾ ਹੀ BJP ਨੂੰ ਟਾਰਗੇਟ ਕੀਤਾ ਗਿਆ, ਨਾ ਹੀ ਸੌਰੀ, Congress ਨੂੰ ਕੀਤਾ ਗਿਆ, ਨਾ ਹੀ ਆਮ ਆਦਮੀ ਪਾਰਟੀ ਨੂੰ। ਉਹ ਅਕਸਰ ਹੀ ਸਟੇਜਾਂ ਦੇ ਉੱਤੇ ਜਿਹੜਾ ਨੇ ਸੁਖਬੀਰ ਸਿੰਘ ਬਾਦਲ ਦੇ ਬਾਰੇ ਬੋਲਦੇ ਨਜ਼ਰ ਆਉਂਦੇ ਨੇ। ਉਹਨਾਂ ਵੱਲੋਂ ਵਾਰ-ਵਾਰ ਇਹ ਗੱਲ ਵੀ ਕਹੀ ਜਾਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਇਹ ਘਰ ਦੀ ਪਾਰਟੀ ਬਣਾ ਲਈ, ਖੇਤਰੀ ਪਾਰਟੀ ਸੀ, ਪੰਥਕ ਪਾਰਟੀ ਸੀ, ਪੰਥ ਦੇ ਲੋਕ ਜੁੜੇ ਹੋਏ ਸੀ। ਜੇਕਰ ਸੁਖਬੀਰ ਸਿੰਘ ਬਾਦਲ ਸਹੀ ਤਰੀਕੇ ਨਾਲ ਚੱਲਦਾ ਤੇ ਅੱਜ ਸਾਨੂੰ ਜਿਹੜਾ ਹੈ ਆਉਣ ਦੀ ਲੋੜ ਨਹੀਂ ਪੈਣੀ ਸੀ, ਦੁਬਾਰਾ ਇੱਕ ਹੋਰ ਪਾਰਟੀ ਖੜ੍ਹੀ ਕਰਨ ਦੀ ਲੋੜ ਨਹੀਂ ਪੈਣੀ ਸੀ। ਅਕਸਰ ਹੀ ਗਿਆਨੀ ਹਰਪ੍ਰੀਤ ਸਿੰਘ ਜੀ ਇਹ ਗੱਲ ਬੋਲਦੇ ਨਜ਼ਰ ਆਉਂਦੇ ਨੇ ਸਟੇਜਾਂ ਦੇ ਉੱਤੇ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਜਿਹੜਾ ਧੜਾ ਹੈ, ਉਹ ਕਿਤੇ ਨਾ ਕਿਤੇ ਜਿਹੜਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਦੇ ਨਾਲ ਵੀ ਜੁੜ ਸਕਦਾ ਹੈ, ਕਿਉਂਕਿ ਪੰਥਕ ਨੇ ਦੋਵੇਂ ਪਾਰਟੀਆਂ, ਦੋਵੇਂ ਪੰਥ ਦੇ ਨਾਲ ਚੱਲਦੀਆਂ ਨੇ। ਇੱਕ ਸਾਈਡ ਤੇ ਜੇਕਰ ਗੱਲ ਕਰੀਏ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਦੀ, ਤੇ ਉਹਨਾਂ ਨੂੰ ਵੀ 1,97,000 ਦੇ ਨਾਲ ਖਡੂਰ ਸਾਹਿਬ ਤੋਂ ਜਿਤਾਇਆ ਗਿਆ ਸੀ ਤੇ ਕਾਫੀ ਭਾਰੀਆਂ ਵੋਟਾਂ ਦੇ ਨਾਲ ਜਿਹੜਾ ਹੈ ਖਡੂਰ ਸਾਹਿਬ ਤੋਂ ਲੀਡ ਕੀਤੇ ਸੀ ਤੇ 117 ਹਲਕਿਆਂ ਦੇ ਉੱਤੇ ਉਹਨਾਂ ਨੇ ਆਪਣੇ ਜਿਹੜੇ ਨੇ ਉਮੀਦਵਾਰ ਵੀ ਖੜ੍ਹੇ ਕਰਨ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਨੂੰ ਸਹੀ ਰਸਤੇ 'ਚ ਲੈ ਕੇ ਜਾਣਾ ਹੈ ਤਾਂ ਪੰਥ ਨੂੰ ਆਉਣ ਦੀ ਬੜੀ ਲੋੜ ਹੈ ਤੇ ਪੰਥ ਵੱਲੋਂ ਸਲਾਹਿਆ ਵੀ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੀ ਨੌਜਵਾਨਾਂ ਦਾ ਕਾਫੀ ਹੁੰਗਾਰਾ ਮਿਲਿਆ, ਜਿਸ ਤਰ੍ਹਾਂ ਬਾਬਾ ਬਕਾਲਾ ਸਾਹਿਬ ਵੀ ਵੇਖਿਆ ਗਿਆ। ਜੇਕਰ ਗੱਲ ਸੋਚੀਏ ਤਾਂ ਜੇ ਸੁਖਬੀਰ ਸਿੰਘ ਬਾਦਲ ਇਕੱਲੇ ਰਹਿ ਜਾਂਦੇ ਨੇ ਤਾਂ ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਧੜਾ ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦਾ ਧੜਾ ਜੇਕਰ ਮਿਲਦਾ, ਦੋ ਚਾਰ ਜਥੇਬੰਦੀਆਂ ਹੋਰ ਜੁੜਦੀਆਂ ਨੇ, ਤਾਂ ਪੰਥ ਵੀ ਜਿਹੜਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਨਾਲ ਖੜ੍ਹਾ ਦਿਖਾਈ ਦੇ ਸਕਦਾ ਹੈ। ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਲੀਡ ਕਰਦੇ ਦਿਖਾਈ ਦੇ ਸਕਦੇ ਨੇ। ਅਸੀਂ ਗੱਲ ਕਰਦੇ ਹਾਂ ਕਿ 2027 ਦੇ ਵਿੱਚ ਅਕਸਰ ਲੋਕ ਕਾਫੀ ਜ਼ਿਆਦਾ ਮੁੱਦੇ ਤੋਂ ਆਏ ਹੋਏ ਨੇ, ਲੋਕਾਂ ਦੇ ਵਿੱਚ ਮੁੱਦਾ ਛਿੜਿਆ ਹੋਇਆ ਹੈ। BJP ਦੀ ਗੱਲ ਕਰ ਲਈਏ ਤਾਂ BJP ਕੋਲ ਹਜੇ ਤੱਕ ਕੋਈ ਸਿੱਖ ਚਿਹਰਾ ਨਹੀਂ ਹੈ। ਹਾਲਾਂਕਿ BJP ਜਦੋਂ MSP ਨੂੰ ਲੈ ਕੇ ਧਰਨੇ ਲਗਾਏ ਗਏ ਕਿਸਾਨਾਂ ਵੱਲੋਂ, ਕਿਸਾਨਾਂ ਨੇ ਬਹੁਤ ਜ਼ਿਆਦਾ ਆਪਦੇ ਵੱਲੋਂ ਜਿਹੜਾ ਹੈ ਖੰਡਨ ਵੀ ਕੀਤਾ ਕਿ ਅਸੀਂ ਜਿਹੜਾ ਹੈ BJP ਦੇ ਹੱਕ 'ਚ ਨਹੀਂ ਜਾਣਾ ਤੇ ਕਾਫੀ ਜਗ੍ਹਾ ਤੇ BJP ਨੂੰ ਜਿਹੜਾ ਹੈ ਨਕਾਰਿਆ ਵੀ ਗਿਆ ਹੈ। ਹਾਲਾਂਕਿ BJP ਦੀ ਸਰਕਾਰ ਦਿੱਲੀ ਦੇ ਵਿੱਚ ਬੋਲ ਰਹੀ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਇੱਕ ਨਿੱਜੀ ਚੈਨਲ ਤੇ ਕਹਿੰਦੇ ਵੀ ਨਜ਼ਰ ਆਏ ਕਿ ਜੇਕਰ ਪੰਜਾਬ ਦੀ ਸਰਕਾਰ ਬਣਾਉਣੀ ਤਾਂ ਸਾਨੂੰ ਦਿੱਲੀ ਦਾ ਬੜਾ ਸਾਥ ਦੀ ਲੋੜ ਪੈਂਦੀ ਹੈ। ਜਿਸ ਤਰ੍ਹਾਂ ਇਸ ਟਾਈਮ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਘੱਟ ਚਲਾ ਰਹੇ ਨੇ ਸਰਕਾਰ ਤੇ ਦਿੱਲੀ 'ਚ ਲੋਬੀ ਵਾਲੇ ਜ਼ਿਆਦਾ ਚਲਾ ਰਹੇ ਨੇ, ਯਾਨੀ ਕਿ ਅਰਵਿੰਦ ਕੇਜਰੀਵਾਲ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ, ਕਿਤੇ ਨਾ ਕਿਤੇ ਜਿਹੜੇ ਨੇ ਨਰਿੰਦਰ ਮੋਦੀ ਦੀ ਗੱਲ ਕਰ ਲਈਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ, ਹਜੇ ਤੱਕ ਕੋਈ ਖਾਸ ਚਿਹਰਾ BJP ਜਿਹੜਾ ਹੈ ਪੰਜਾਬ ਨੂੰ ਨਹੀਂ ਦੇ ਪਾ ਰਿਹਾ। ਪੰਜਾਬ ਦੇ ਵਿੱਚ ਜਿਹੜਾ ਹੈ ਕਿਸਾਨਾਂ ਵੱਲੋਂ ਅਕਸਰ ਹੀ ਵਿਰੋਧ ਕੀਤਾ ਜਾਂਦਾ ਹੈ ਇਹਨਾਂ ਦਾ, ਲੇਕਿਨ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਜ਼ਿਆਦਾ ਜਿਹੜਾ ਹੈ, ਜਿਹੜੀ ਹੈ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਤੇ ਦੂਸਰੇ ਪਾਸੇ ਜਿਹੜੇ ਨੇ ਸ਼੍ਰੋਮਣੀ Akali Dal ਦੇ, ਜਿਨ੍ਹਾਂ ਨੇ ਆਪਣਾ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਪੁਨਰ ਸੁਰਜੀਤ ਦਾ ਨਾਮ ਦਿੱਤਾ ਆਪਦੀ ਪਾਰਟੀ ਨੂੰ, ਉਹ ਦੋਵੇਂ ਪਾਰਟੀਆਂ ਦਾ ਗੱਠਜੋੜ ਹੁੰਦਾ ਹੈ ਤਾਂ ਕਿਸਾਨ ਜਾਂ ਪੰਥ ਦੇ ਲੋਕ ਕਾਫੀ ਜ਼ਿਆਦਾ ਹੁੰਗਾਰਾ ਮਿਲ ਸਕਦਾ ਹੈ। ਆਮ ਆਦਮੀ ਪਾਰਟੀ ਤੇ ਆ ਜਾਂਦੇ ਆ। ਆਮ ਆਦਮੀ ਪਾਰਟੀ ਵੱਲੋਂ ਜਿੱਥੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਮੁੱਦੇ ਛਿੜੇ ਹੋਏ ਨੇ, ਕਾਫੀ ਆਪਦਾ ਹੀ ਰੌਲਾ ਚੱਲ ਰਿਹਾ ਹੈ। ਹਾਲਾਂਕਿ ਆਪਦੇ ਹੀ ਆਮ ਆਦਮੀ ਪਾਰਟੀ ਜਿਹੜੀ ਹੈ ਆਪਣੇ ਆਪ ਨੂੰ ਹੀ ਸਹੀ ਸਾਬਤ ਨਹੀਂ ਕਰ ਪਾ ਰਹੀ। ਆਪਣੇ ਹੀ ਵਿਧਾਇਕ, ਮੰਤਰੀ ਆਪਦੇ ਹੀ ਵਿੱਚੋਂ ਖਿਲਾਫ ਹੋਏ ਹੋਏ ਨੇ ਆਮ ਆਦਮੀ ਪਾਰਟੀ ਦੇ। ਦੂਸਰੇ ਪਾਸੇ ਲੋਕਾਂ ਦਾ ਕੋਈ ਭਾਰੀ ਹੁੰਗਾਰਾ ਨਹੀਂ ਮਿਲ ਰਿਹਾ। ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਜਿੱਥੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਨਾਰਥ ਇੰਡੀਆ ਦਾ ਸਰਵੇ ਵੀ ਕਰਵਾਇਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਚਰਨਜੀਤ ਚੰਨੀ ਦਾ ਨਾਮ ਨਿਕਲ ਕੇ ਆਇਆ, ਫਿਰ ਸੁਖਬੀਰ ਸਿੰਘ ਬਾਦਲ ਦਾ, ਤੇ ਉਸ ਤੋਂ ਬਾਅਦ ਜਿਹੜਾ ਹੈ ਗੱਠਜੋੜ ਜੇਕਰ ਹੋ ਜਾਂਦਾ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਤੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦਾ, ਤਾਂ ਕਾਫੀ ਇਹਨਾਂ ਦੋਵਾਂ ਪਾਰਟੀਆਂ ਨੂੰ ਵੀ ਹੁੰਗਾਰਾ ਮਿਲ ਸਕਦਾ ਹੈ। ਸਭ ਤੋਂ ਪਹਿਲਾਂ ਚਰਨਜੀਤ ਚੰਨੀ ਦਾ ਨਾਮ ਨਿਕਲ ਕੇ ਆ ਰਿਹਾ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਵੀ ਕਿਤੇ ਨਾ ਕਿਤੇ ਦਿਖਾਈ ਦੇ ਰਹੇ ਨੇ। ਲੇਕਿਨ ਜੇਕਰ ਗੱਲ ਕਰੀਏ ਗੱਠਜੋੜ ਦੀ, ਜੇਕਰ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਤੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦਾ ਗੱਠਜੋੜ ਹੁੰਦਾ ਹੈ ਤਾਂ ਫਿਰ ਪੰਜਾਬ ਦੇ ਵਿੱਚ ਪਾਰਟੀ ਲੀਡ ਕਰ ਸਕਦੀ ਹੈ, ਕਿਉਂਕਿ ਕੁਝ ਜਿਹੜੇ ਨੇ ਉਮੀਦਵਾਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਹੋ ਸਕਦੇ ਨੇ, ਕੁਝ ਉਮੀਦਵਾਰ ਜਿਹੜੇ ਨੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਹੋ ਸਕਦੇ ਨੇ। ਤਾਂ ਕਹਿਣ ਦਾ ਮਤਲਬ ਇਹ ਹੈ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਹੈ ਇਹ ਤਿੰਨ ਪਾਰਟੀਆਂ ਲੀਡ ਕਰਦੀਆਂ ਦਿਖਾਈ ਦੇ ਰਹੀਆਂ। 2027 ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਭਗਵੰਤ ਸਿੰਘ ਮਾਨ ਦਾ ਸ਼ਾਇਦ ਆਮ ਆਦਮੀ ਪਾਰਟੀ ਦੇ ਸੁਪਰੀਮੋ ਵੀ ਕਹਿ ਚੁੱਕੇ ਨੇ ਕਿ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਲੋਕਾਂ ਦੀ ਲੋਕਪ੍ਰਿਯ ਦਿਨ ਬ ਦਿਨ ਬੜੀ ਘੱਟ ਦਿਖਾਈ ਦਿੱਤੀ ਹੈ। ਲੋਕਾਂ ਦੇ ਅੰਦਰ ਜਿਹੜਾ ਹੈ ਉਹੀ ਕੰਮ ਹੋਏ ਨੇ ਜਿਹੜੇ ਅੱਜ ਤੋਂ 70 ਸਾਲ ਪਹਿਲਾਂ ਹੁੰਦੇ ਸੀ, ਉਹੀ ਕੰਮ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ। ਤਾਂ ਅਕਸਰ ਹੀ ਲੋਕ ਨਵਾਂ ਚਿਹਰਾ ਤਾਂ ਲੈ ਕੇ ਆਉਂਦੇ ਜੇਕਰ ਕੁਝ ਨਵਾਂ ਮਿਲਦਾ, ਲੇਕਿਨ ਉਹੀ ਚੀਜ਼ਾਂ ਹੀ ਇਸ ਪਾਰਟੀ ਨੇ ਰਿਪੀਟ ਕੀਤੀਆਂ, ਤਾਂ ਰਿਪੀਟ ਕਰਦਿਆਂ ਹੀ ਇਸ ਪਾਰਟੀ ਨੂੰ 2027 ਦੇ ਵਿੱਚ ਕੋਈ ਖਾਸ ਜਗ੍ਹਾ ਨਹੀਂ ਮਿਲ ਸਕਦੀ।